ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਸਵਾਗਤ ਹੈ ਨਵੀਂ ਵੀਡੀਓ 'ਚ। ਨਵੀਂ ਵੀਡੀਓ 'ਚ ਨਵਾਂ ਰਿਸ਼ਤਾ ਲੈ ਕੇ ਆਏ ਜੀ। ਇਹ ਜਿਹੜਾ ਰਿਸ਼ਤਾ ਜੀ, ਕਮੋ ਸਿੱਖ ਪਰਿਵਾਰ ਦੇ ਲੜਕੇ ਦਾ ਰਿਸ਼ਤਾ, ਜੀਰਾ ਏਰੀਆ। ਤਾਂ ਦੋਸਤੋ, ਬੇਨਤੀ ਰਹੂਗੀ ਕਿ ਵੀਡੀਓ ਨੂੰ ਦੇਖਣ ਸਾਰ ਚੈਨਲ ਨੂੰ ਫੋਲੋ ਕਰਨਾ ਨਾ ਭੁੱਲਣਾ, ਕਿਉਂਕਿ ਨਵੀਂ ਨਵੀਂ ਅਪਡੇਟ ਤੁਹਾਨੂੰ ਇਸ ਚੈਨਲ ਦੇ ਉੱਪਰ ਮਿਲਦੀ ਰਹੂਗੀ। ਤੇ ਜੇਕਰ ਤੁਸੀਂ ਵੀ ਆਪਣੇ ਵਿਆਹ ਦੀ ਐਡ ਲਵਾਉਣੀ ਚਾਹੁੰਦੇ ਆ, ਜੀਵਨ ਸਾਥੀ ਭਾਲ ਵਿੱਚ, ਤਾਂ ਉੱਪਰ ਸਾਡਾ ਨੰਬਰ ਦਿੱਤਾ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਤਾਂ ਫੋਨ ਬਾਈ ਜੀ ਕਿਸੇ ਦਾ ਵੀ ਨਹੀਂ ਲੱਗਣਾ, ਹਨਾ? ਕਈ ਵਾਰੀ ਮੈਂ ਫੋਨ ਖੋਲ੍ਹ ਦਿੰਦਾ, ਕਈ ਵਾਰੀ ਨਹੀਂ। ਤੁਸੀਂ WhatsApp ਤੇ ਮੈਸੇਜ ਕਰ ਦਿਓ ਸਾਨੂੰ, ਤੇ ਜਾਂ ਫਿਰ ਜਿਹੜਾ ਮੈਸੇਜ ਆ ਤੁਸੀਂ ਬੋਲ ਕੇ ਭੇਜ ਦਿਆ ਕਰੋ, ਤੁਹਾਡੀ ਹਰੇਕ ਗੱਲ ਦਾ ਜਵਾਬ ਦਿੱਤਾ ਜਾਊਗਾ। ਬਹੁਤ ਸਾਰੇ ਵੀਰ ਜਿਹੜੇ ਆ ਉਹ ਮੈਸੇਜ ਕਰ ਦਿੰਦੇ ਥੱਲੇ ਵੀਡੀਓ ਤੇ, ਫੋਨ ਬੰਦ ਆਉਂਦਾ। ਬਾਈ ਜੀ, ਮੇਰੀ ਬੇਨਤੀ ਹੈ ਤੁਹਾਨੂੰ, ਫੋਨ ਮੇਰਾ ਬੰਦ ਹੀ ਰਹਿੰਦਾ ਤਕਰੀਬਨ, ਕਿਉਂਕਿ ਜਿਵੇਂ ਨਵੇਂ ਕਸਟਮਰ ਜੁੜਦੇ ਉਹਨਾਂ ਨੂੰ ਨਹੀਂ ਪਤਾ, ਪੁਰਾਣੇ ਸਾਰਿਆਂ ਨੂੰ ਪਤਾ ਵੀ ਮੈਂ ਇੱਕ ਡਾਕਟਰ ਹੋਣ ਦੇ ਨਾਤੇ ਜ਼ਿਆਦਾ ਜਿਹੜਾ ਫੋਨ ਕਾਲ ਵੀਰੇ ਨਹੀਂ ਚੱਕ ਸਕਦਾ। ਜਿਹਨੇ ਫੋਨ ਕਰਨਾ ਰਾਤ ਨੂੰ 8 ਤੋਂ 9 ਵਜੇ ਮੇਰੇ ਨਾਲ ਕਾਲ 'ਤੇ ਗੱਲ ਕਰ ਸਕਦਾ, ਉਦੋਂ ਮੇਰਾ ਫੋਨ ਖੁੱਲ੍ਹਾ ਹੋਇਆ ਕਰੂਗਾ। ਸੋ ਇਹ ਬੇਨਤੀ ਜ਼ਰੂਰ ਮੇਰੀ ਪ੍ਰਵਾਨ ਕਰਿਓ, ਕਿਉਂਕਿ ਮੈਂ ਬਹੁਤ ਡਿਸਟਰਬਿੰਗ ਹੁੰਦੀ ਵੀਰੇ ਮੈਨੂੰ ਜਦੋਂ ਫਿਰ ਮੈਂ ਕੰਮ ਦੇ ਸਮੇਂ ਫੋਨ ਚੱਕਦਾ ਕਿਸੇ ਦੇ। ਜਦੋਂ ਮੰਨ ਲਓ ਜਾਨਵਰ ਦੇਖ ਰਿਹਾ, ਮੰਨ ਲਓ ਡਰਿਪ ਲਾਈ ਕਿਸੇ ਦੇ, ਇੰਜੈਕਸ਼ਨ ਲਾ ਰਿਹਾ, ਤਾਂ ਅਗਲੇ ਦੇ ਘਰੇ ਚੰਗਾ ਵੀ ਨਹੀਂ ਲੱਗਦਾ ਇਸ ਤਰ੍ਹਾਂ, ਹਨਾ, ਗੱਲ ਕਰਦਾ। ਸੋ ਤੁਹਾਡੀ ਪ੍ਰਾਈਵੇਸੀ ਹੁੰਦੀ ਹੈ ਅਤੇ ਮੇਰੇ ਵੀ ਕੰਮ ਦੀ ਪ੍ਰਾਈਵੇਸੀ ਹੁੰਦੀ ਹੈ। ਸੋ ਇਹ ਬੇਨਤੀ ਜ਼ਰੂਰ ਮੇਰੀ ਮੰਨਿਓ। ਤਾਂ ਇਹ ਜਿਹੜਾ ਰਿਸ਼ਤਾ ਜੀ, ਕਮੋ ਸਿੱਖ ਪਰਿਵਾਰ ਦਾ ਲੜਕਾ ਜੀ, ਬਹੁਤ ਵਧੀਆ ਸੋਹਣਾ ਸੁਨੱਖਾ ਲੜਕਾ। ਲੜਕੇ ਦੀ ਜਿਹੜੀ ਸਟੱਡੀ ਹੈ ਜੀ, ਪਲੱਸ 2 ਕੀਤੀ ਹੋਈ ਲੜਕੇ ਨੇ, 1996 ਦਾ ਬੋਰਨ ਆ। ਤਾਂ ਲੜਕਾ ਆਈਲੈਟਸ ਸੈਂਟਰ ਦੇ ਵਿੱਚ ਜੋਬ ਕਰਦਾ, ਵਧੀਆ ਅੱਛੀ ਸੈਲਰੀ ਹੈ ਜੀ। ਤਾਂ ਕੰਪਿਊਟਰ ਆਪਰੇਟਰ ਦੀ ਜੋਬ ਕਰਦਾ ਤੇ ਜੀਰਾ ਏਰੀਆ। ਤਾਂ ਦੋਸਤੋ, ਲੜਕੀ ਚਾਹੀਦੀ ਹੈ ਜੀ, ਕੋਈ ਜਾਤੀ ਬੰਧਨ ਨਹੀਂਗਾ, ਸੁਨਿਆਰਾ ਚਾਹੇ ਕਮੋ ਸਿੱਖ, ਜੱਟ ਸਿੱਖ, ਜਨਰਲ ਕਾਸਟ ਕੋਈ ਵੀ ਹੋਵੇ, ਮਿਸਤਰੀ ਹੋਣ, ਸ਼ਰਮੇ ਹੋਣ, ਉਹ ਸੰਪਰਕ ਕਰ ਸਕਦੇ ਆ। ਉੱਪਰ ਅਸੀਂ ਨੰਬਰ ਦਿੱਤਾ ਹੋਇਆ। ਵਧੀਆ ਪਰਿਵਾਰ ਦਾ ਲੜਕਾ ਤੇ ਵਧੀਆ ਪਰਿਵਾਰ ਦੀ ਹੀ ਲੜਕੀ ਚਾਹੀਦੀ ਆ। ਜਿਹਦੇ ਵੀ ਰਿਸ਼ਤੇ ਨਾਲ ਮੈਚਿੰਗ ਹੁੰਦੀ ਆ, ਜ਼ਰੂਰ ਸੰਪਰਕ ਕਰਿਓ ਜੀ। ਤਾਂ ਇੱਕ ਸਾਡੀ ਬੇਨਤੀ ਜ਼ਰੂਰ ਹੋਊਗੀ ਕਿ ਜਿਹੜੀ ਕਿ ਹਰ ਵੀਡੀਓ ਦੇ ਵਿੱਚ ਮੈਂ ਕਰਦਾ ਕਿ ਭਾਵੇਂ ਕੁੜੀ ਦਾ ਰਿਸ਼ਤਾ ਹੋਵੇ, ਭਾਵੇਂ ਮੁੰਡੇ ਦਾ ਰਿਸ਼ਤਾ ਹੋਵੇ, ਅਸੀਂ ਤੁਹਾਡੇ ਨਾਲ ਉਹੀ ਜਾਣਕਾਰੀ ਸਾਂਝੀ ਕਰਦੇ ਹਾਂ ਜਿਹੜੀ ਕਿ ਪਰਿਵਾਰ ਵਾਲੇ ਸਾਨੂੰ ਦੱਸਦੇ ਆ। ਸੋ ਸਾਨੂੰ ਨਿੱਜੀ ਤੌਰ 'ਤੇ ਕਿਸੇ ਬਾਰੇ ਕੋਈ ਜਾਣਕਾਰੀ ਨਹੀਂ ਹੁੰਦੀ। ਸੋ ਇਸ ਕਰਕੇ ਇਨਕੁਆਇਰੀ ਕਰਨਾ ਤੁਹਾਡਾ ਪੂਰਾ ਹੱਕ ਹੈ। ਇਨਕੁਆਇਰੀ ਕਰਕੇ ਹੀ ਰਿਸ਼ਤਾ ਕਰੋ, ਇਨਕੁਆਇਰੀ ਤੋਂ ਬਿਨਾਂ ਕੋਈ ਵੀ ਰਿਸ਼ਤਾ ਨਾ ਕਰੋ, ਕਿਉਂਕਿ ਅੱਜ ਕੱਲ੍ਹ ਠੱਗੀਆਂ ਬਹੁਤ ਵੱਜ ਰਹੀਆਂ। ਸੋ ਮੇਰੀ ਇਹ ਬੇਨਤੀ ਜ਼ਰੂਰ ਮਨਜ਼ੂਰ ਕਰਿਓ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਤਾਂ ਧੰਨਵਾਦ ਜੀ ਸਾਰਿਆਂ ਦਾ, ਕਿਉਂਕਿ ਸਾਡੀ ਬਾਅਦ ਦੇ ਵਿੱਚ ਕੋਈ ਜ਼ਿੰਮੇਵਾਰੀ ਨਹੀਂ ਹੋਊਗੀ, ਤੁਸੀਂ ਆਪਦਾ ਇਨਕੁਆਇਰੀ ਕਰਕੇ ਰਿਸ਼ਤਾ ਕਰੋ, ਹੈ ਨਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।